ਗੱਲਾਂ ਪਿਆਰ ਦੀਆਂ, ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ।
ਛਪੀਆਂ ਨੇ ਅਖਬਾਰਾਂ ਦੇ ਵਿੱਚ ਖਬਰਾਂ ਸੋਹਣੇ Channi ਸਾਹਿਬ ਦੀਆਂ।
ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ। ਓ ਆਵੇਗਾ ਚੰਨ ਮਾਹੀ, ਕਰਾਂਗੇ ਗੱਲਾਂ ਪਿਆਰ ਦੀਆਂ।
ਇਹ ਇੱਥੇ ਦੇ ਮਸ਼ਹੂਰ, ਜਿਨ੍ਹਾਂ ਨੂੰ ਅਸੀਂ ਮਰਾਸੀ ਜਾਂ ਭੰਡ ਕਹਿ ਸਕਦੇ ਹਾਂ, ਇਹ ਅਸਲੀ ਹੈ। ਇਹ ਮੈਨੂੰ ਜੁਆਇਨ ਕਰਨ ਆਏ ਹੈ। ਮੈਂ ਅਸਲੀ ਭੰਡ ਜੁਆਇਨ ਕਰ ਲਏ। ਕਿਰਪਾ ਕਰਕੇ ਪੰਜਾਬ ਦਾ ਪਰਮਾਤਮਾ ਨਕਲੀ ਭੰਡਾਂ ਤੋਂ ਖਹਿੜਾ ਛਡਾਵੇ।
Channi ਸਾਹਿਬ ਜਿੰਦਾਬਾਦ! Channi ਸਾਹਿਬ ਜਿੰਦਾਬਾਦ! Channi ਸਾਹਿਬ ਜਿੰਦਾਬਾਦ! ਗੁਰੂ ਭਾਗ ਲਾਵੇ।
ਮੰਤਰੀ ਸਾਹਿਬ ਬਣ ਜਾਣਾ ਮੇਰੇ ਵੱਡੇ ਸਾਹਿਬ ਨੇ, ਪ੍ਰਧਾਨ ਮੰਤਰੀ।
ਦੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਸਾਨੂੰ ਮਨ ਹਵਾ ਤੇਰੇ ਆਕੇ ਵੇ
ਸੋਹਣਾ ਤੇਰਾ ਜੀਵੇ ਬੰਨਰਾ। Channi ਸਾਹਿਬ ਨੂੰ ਮਿਲੀਆਂ ਵਧਾਈਆਂ।
ਓ Channi ਸਾਹਿਬ ਨੂੰ ਮਿਲੀਆਂ ਵਧਾਈਆਂ।
ਵਧਾਈਆਂ ਭੰਡਾਂ ਨੇ ਰੌਣਕਾਂ ਲਾਈਆਂ।
ਵੇ ਵਧੀਆ ਤੇ ਮਿਲੀਆਂ ਵਧਾਈਆਂ ਵੇ ਸੋਹਣਾ ਤੇਰਾ ਜੀਵੇ ਬੰਨਰਾ। ਸਿੰਘ ਮਨ ਹੋ ਤੇਰੇ ਅੱਗੇ ਵੇ ਸੋਹਣਾ ਤੇਰਾ ਜੀਵੇ ਬੰਨਰਾ।
ਇੱਕ ਦੇ ਵੈਸਟ ਚੋਂ, ਜਲੰਧਰ ਤੋਂ, ਬੂਟਾ ਮੰਡੀ ਚੋਂ ਆਏ ਹੈ। ਅਸਲੀ ਭੰਡ ਹੈ ਤੇ ਇਸ ਕਰਕੇ ਮੇਰੀ ਸੋਭਾ ਕਰ ਰਹੇ ਹੈ ਤੇ ਮੇਰੇ ਵਾਸਤੇ ਕਾਮਨਾ ਕਰ ਰਹੇ ਹੈ। ਮੈਂ ਇਹਨਾਂ ਨੂੰ ਅੱਜ ਕਾਂਗਰਸ ਪਾਰਟੀ ਜੁਆਇਨ ਕਰਾਈ ਹੈ। ਅਸਲੀ ਭੰਡਾਂ ਨੇ ਸਾਨੂੰ ਜੁਆਇਨ ਕਰ ਲਿਆ। ਕਿਰਪਾ ਕਰਕੇ ਪ੍ਰਮਾਤਮਾ ਛੇਤੀ ਤੇ ਛੇਤੀ ਨਕਲੀ ਭੰਡਾਂ ਤੋਂ ਪੰਜਾਬ ਦਾ ਖਹਿੜਾ ਛੁਡਾਵੇ।
ਨਕਲੀ ਭੰਡ ਕੌਣ ਹੈ?
ਤੁਹਾਨੂੰ ਪਤਾ ਹੈ ਹੁਣ ਮੈਂ।